ਹਾਂਜੀ, ਸਾਰੇ ਕਿਸਾਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ, ਹੁਣ ਜਿਹੜੇ ਝੋਨੇ ਨਿਸਾਰਾ ਕਰਕੇ ਜਿਹੜੇ ਪਕਾ ਵੱਲ ਜਾ ਰਹੇ ਹੈ ਤੇ ਹੁਣ ਪੂਰੇ ਪੰਜਾਬ ਦੇ ਵਿੱਚ ਜਿਹੜਾ ਅਲੱਗ-ਅਲੱਗ ਕਿਸਮਾਂ ਦੇ ਵਿੱਚ ਜਿਹੜੀ ਤੇਲੇ ਦੀ ਸਮੱਸਿਆ ਆ ਰਹੀ ਹੈ, ਤੇਲਾ ਬਹੁਤ ਜਿਹੜਾ ਆਪਣੇ ਝੋਨੇ 'ਤੇ ਅਟੈਕ ਕਰ ਰਿਹਾ, ਉਸ ਨੂੰ ਕੰਟਰੋਲ ਕਰਨ ਦੇ ਲਈ ਆਪਾਂ ਨੂੰ ਸਪਰੇਅ ਜ਼ਰੂਰ ਕਰਨੀ ਪਵੇਗੀ। ਜੇ ਤੁਹਾਡੇ ਤੇਲੇ ਦਾ ਅਟੈਕ ਵੱਧ ਹੈ ਤਾਂ ਤੁਸੀਂ ਵਧੀਆ ਸਪਰੇਅ ਹੀ ਕੰਮ ਕਰੇਗੀ, ਮਾੜੀ ਸਪਰੇਅ ਨੇ ਕੰਮ ਨਹੀਂ ਕਰਨਾ। ਅਤੇ ਇੱਕ ਗੱਲ ਹੋਰ, ਜੇ ਤੁਹਾਡਾ ਝੋਨਾ ਨਸਾਰੇ ਵਾਲੀ ਸਟੇਜ ਤੋਂ ਬਾਅਦ ਹੁਣ ਜਿਹੜੇ ਦਾਣੇ ਪੱਕਣੇ ਸ਼ੁਰੂ ਹੋ ਗਏ ਆ, ਦਾਣਿਆਂ ਦਾ ਰੰਗ ਬਦਲਣਾ ਸ਼ੁਰੂ ਹੋ ਗਿਆ, ਅਤੇ ਹੁਣ ਤੁਸੀਂ ਜਿਹੜਾ ਝੋਨੇ ਦੇ ਵਿੱਚ ਪਾਣੀ ਖੜ੍ਹਾ ਨਹੀਂ ਰੱਖਣਾ, ਕਿਉਂਕਿ ਜੇ ਆਪਾਂ ਪਾਣੀ ਖੜ੍ਹਾ ਰੱਖਾਂਗੇ ਤਾਂ ਤੇਲੇ ਦੀ ਜਿਹੜੀ ਸਮੱਸਿਆ ਆਪਣੇ ਝੋਨੇ ਦੇ ਵਿੱਚ ਵੱਧ ਆਵੇਗੀ। ਹੁਣ ਆਪਾਂ ਨੂੰ ਖੜ੍ਹਾ ਰੱਖਣ ਦੀ ਪਾਣੀ ਦੀ ਜ਼ਰੂਰਤ ਨਹੀਂ, ਜਿਹੜੇ ਝੋਨੇ ਝੁਕ ਚੁੱਕੇ ਨੇ, ਸਿਰਫ ਆਪਾਂ ਝੋਨੇ ਦੇ ਵਿੱਚ ਗਿੱਲ ਰੱਖਣੀ ਜ਼ਰੂਰੀ ਹੈ। ਫਿਰ ਵੀ ਜਿਹੜਾ ਤੁਹਾਡੇ ਝੋਨੇ ਦੇ ਵਿੱਚ ਜਿਹੜਾ ਤੇਲੇ ਦਾ ਅਟੈਕ 50% ਤੁਹਾਨੂੰ ਫਾਇਦਾ ਮਿਲੂਗਾ, ਅਟੈਕ ਘੱਟ ਹੋਵੇਗਾ। ਸਤਿ ਸ਼੍ਰੀ ਅਕਾਲ ਜੀ।